ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸ਼ਨ ਸ਼ਹੀਦਾਂ ਭਾਈ ਮਨੀ ਸਿੰਘ ਜੀ ਤਰਨਾ ਦਲ, ਸਮੂਹ ਜਥਾ ਰਾਜ ਖਾਲਸਾ, ਛਾਉਣੀ ਨਿਹੰਗ ਸਿੰਘਾਂ, ਗੁਰਦੁਆਰਾ ਸ੍ਰੀ ਦਰਬਾਰ ਖਾਲਸਾ, ਜੁਝਾਰ ਨਗਰ, ਨੇੜੇ ਵੱਡੀ ਨਦੀ, ਪਟਿਆਲਾ ਵਿਖੇ ਹਰ ਮਹੀਨੇ ਜੋ ਪੂਰਨਮਾਸ਼ੀ ਦਿਹਾੜਾ ਮਨਾਇਆ ਜਾਂਦਾ ਹੈ, ਅੰਮ੍ਰਿਤ ਸੰਚਾਰ ਵੀ ਹੁੰਦਾ ਹੈ। ਔਰ ਸਾਲ ਵਿੱਚ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਔਰ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹਨਾਂ ਦੇ ਆਪਣੇ ਦਿਹਾੜੇ ਮਨਾਏ ਜਾਂਦੇ ਹਨ। ਲੜੀਵਾਰ ਖੁੱਲ੍ਹੇ ਸਹਿਜ ਪਾਠ ਆਰੰਭੇ ਜਾਂਦੇ ਹਨ ਔਰ ਖੂਨਦਾਨ ਕੈਂਪ ਲਗਾਏ ਜਾਂਦੇ ਹਨ। ਔਰ ਇਸ ਵਾਰ ਸੰਗਤਾਂ ਦੇ ਸਹਿਯੋਗ ਨਾਲ ਛਾਉਣੀ ਨਿਹੰਗ ਸਿੰਘਾਂ ਗੁਰਦੁਆਰਾ ਦਰਬਾਰ ਖਾਲਸਾ ਵਿਖੇ ਇਸ ਵਾਰ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਔਰ 9 ਤਰੀਕ ਸਮਾਂ ਐਤਵਾਰ, ਦਿਨ ਐਤਵਾਰ, ਸਮਾਂ 12 ਵਜੇ ਆਰੰਭ ਹੋਵੇਗਾ। ਔਰ ਜੋ ਆਪਣੇ ਕੈਂਪ ਹੈ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ, ਉਹ ਆਪਣੇ 9 ਵਜੇ ਲੈ ਕੇ 11 ਵਜੇ ਤੱਕ ਕੈਂਪ ਲਗਾਇਆ ਜਾਏਗਾ। ਔਰ ਸਾਧ ਸੰਗਤ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਆਂ ਅਸੀਸਾਂ ਪ੍ਰਾਪਤ ਕਰੋ। ਔਰ ਦਾਸਾਂ ਵੱਲੋਂ ਵੀ ਇਹੀ ਜੋਜੜੀ ਅਰਦਾਸ ਬੇਨਤੀ ਹੈ ਕਿ ਜਿੱਧਰੋਂ ਵੀ ਆਵੇ ਸੁੱਖ ਦਾ ਸੁਨੇਹਾ ਆਵੇ, ਜਿੱਧਰੋਂ ਵੀ ਆਵੇ ਹਵਾ ਦਾ ਠੰਡਾ ਬੁੱਲਾ ਆਵੇ। ਵਾਹਿਗੁਰੂ ਜੀ ਕਾ
ਬਾਬਾ ਜੀ, ਇਹ ਉਪਰਾਲਾ ਕਿੰਨੇ ਸਮੇਂ ਤੋਂ ਸ਼ੁਰੂ ਕੀਤਾ ਸੀ?
ਇਹ ਜੀ ਵੈਸੇ ਤਕਰੀਬਨ 8-9 ਸਾਲ ਹੋ ਗਏ ਨੇ, ਪਰ ਤਕਰੀਬਨ 4 ਸਾਲਾਂ ਤੋਂ ਰੈਗੂਲਰ ਚੱਲ ਰਿਹਾ ਹੈ, ਬਿਨ ਨਾਂਗੇ।
ਠੀਕ ਹੈ ਜੀ। ਇਸ ਤੋਂ ਇਲਾਵਾ ਬਾਬਾ ਜੀ, ਅੱਜ ਦੀ ਜੋ ਨੌਜਵਾਨ ਪੀੜ੍ਹੀ ਆ, ਹਾਂਜੀ, ਉਹ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਆ। ਇਸ ਲਈ ਵੀ ਪੰਥਕ ਅਸੀਂ ਬੇਨਤੀ ਕਰਦੇ ਹਾਂ ਕੋਈ ਇਸ ਵਿੱਚ ਲਹਿਰ ਚਲਾਈ ਜਾਵੇ, ਲੋਕਾਂ ਨੂੰ ਸਿੰਘ ਲਈ ਜਾਗਰੂਕ ਕੀਤਾ ਜਾਵੇ।
ਇਸ ਲਈ ਅਸੀਂ ਇਹੀ ਉਪਰਾਲਾ, ਅਸੀਂ ਉਪਦੇਸ਼ ਦੇਣ ਦੇ ਅਸੀਂ ਮਿਸ਼ਨ ਵਿੱਚ ਹੀ ਅੰਮ੍ਰਿਤ ਸੰਚਾਰ ਰੱਖਿਆ ਜਾਂਦਾ ਹੈ। ਉਹ ਅਸੀਂ ਕਦੇ ਵੀ ਗਿਣਤੀ ਮਿਣਤੀ ਚੱਕਰ ਨਹੀਂ ਪੈਂਦੇ, 100-50 ਬੰਦਾ ਇਕੱਠਾ ਹੋਏਗਾ ਤਾਂ ਹੀ ਅੰਮ੍ਰਿਤ ਛਕਾਇਆ ਜਾਵੇਗਾ। ਅਸੀਂ ਕਹਿੰਦੇ ਅਗਰ ਇੱਕ ਹੈ ਤਾਂ ਦੋ ਹੈ, ਦੋ ਨਹੀਂ ਤਾਂ ਚਾਰ, ਜੇ ਚਾਰ ਨਹੀਂ ਤਾਂ ਇੱਕ ਵੀ ਹੋਵੇ, ਉਹਦੇ ਲਈ ਵੀ ਬਾਟਾ ਤਿਆਰ ਹੈ ਪੰਜ ਸਿੰਘਾਂ ਵੱਲੋਂ। ਹਰ ਮਹੀਨੇ ਪੂਰਨਮਾਸ਼ੀ ਮਨਾਈ ਜਾਂਦੀ ਹੈ ਔਰ ਅੰਮ੍ਰਿਤ ਸੰਚਾਰ ਹੁੰਦਾ ਹੈ, ਤਾਂ ਕਿ ਨਸ਼ਿਆਂ ਤੋਂ ਆਉਣ ਵਾਲੀ ਪੀੜ੍ਹੀ ਦੂਰ ਰਹਿ ਸਕੇ ਔਰ ਇੱਕ ਚੰਗਾ ਸੁਚੱਜਾ ਜੀਵਨ ਸਮਾਜ ਦੇ ਵਿੱਚ ਸੇਧ ਦੇ ਸਕੇ।
ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹਾਂਗੇ ਕਿ जो वक्त बीत गया सो बीत गया, अब वो हाथ नहीं आएगा। आने वाले वक्त को संभालोगे तो बेकार नहीं जाएगा। ਸੋ ਦੋਸਤੋ, ਸਾਧ ਸੰਗਤ ਜੀ, ਬੇਨਤੀ ਇਹੀ ਹੈ ਕਿ ਅਸੀਂ ਜਿਹੜਾ ਆਉਣ ਵਾਲਾ ਸਮਾਂ ਹੈ, ਇਹਨੂੰ ਅਸੀਂ ਕਾਬੂ ਕਰ ਲਈਏ, ਇਸ ਨੂੰ ਅਸੀਂ ਸੰਭਾਲ ਲਈਏ, ਤਾਂ ਇਹ ਸਾਡੇ ਲਈ ਬੈਟਰ ਹੋਵੇਗਾ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਅੰਮ੍ਰਿਤ ਛਕੋ, ਸਿੰਘ ਸਜੋ ਤੇ ਕੋਹੜ ਕੱਢੋ। ਇਹੀ ਨਾਨਕ ਦਾ ਉਪਦੇਸ਼ ਹੈ ਤੇ ਇਹੀ ਦਾਸ ਦਾ ਉਪਦੇਸ਼ ਹੈ। ਦਾਸ ਰਾਜ ਖਾਲਸਾ ਫਿਰ ਆਪ ਜੀ ਦਾ ਪੱਤਰਕਾਰਾਂ ਦਾ ਵੀ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਲਾਓ।
ਫਤਿਹ ਪਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਮਨੀ ਸਿੰਘ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਚਰਨਾਂ ਨੂੰ ਭਾਵੇ।
ਫਤਿਹ ਪਾਵੇ, ਨਿਹਾਲ ਹੋ ਜਾਵੇ, ਤਰਨਾ ਦਲ ਬੁੱਢਾ ਦਲ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਭਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।